ਰੱਬ ਤੇ ਕੋਈ ਰੋਸ ਨਹੀਂ ਵੀ ਇੰਨਾ ਪਤੀ ਚਲਾ ਗਿਆ, ਪੁੱਤ ਇਹੋ ਜਿਹਾ ਨਿਕਲ ਆਇਆ, ਘਰ ਦੇ ਵਿੱਚ ਇੰਨੀ ਗਰੀਬੀ ਹੈ। ਮਹਿੰਗੀ ਹੈ।
ਇੰਨਾ ਚੱਲ ਮਹਾਰਾਜ ਬਾਬੇ ਗਾੜੀ ਇਹੋ ਹੱਥ ਜੋੜਦੇ, ਚੱਲ ਰੁੱਖੀ ਮਿੱਸੀ ਦਈ ਜਾਂਦਾ।
ਆਏ ਹਾਏ ਹਾਏ।
ਕਹਿ ਦਿੰਦੇ ਆ ਕਿ ਤੁਸੀਂ ਵੀਡੀਓ ਕਿਉਂ ਬਣਾਉਂਦੇ ਹੋ?
ਹਾਂਜੀ, ਇਹ ਗੁੜੀਆ ਵਾ ਤੇ ਇੱਕ ਕੁੜੀ ਦਿਹਾੜੀ ਗਈ ਆ ਮਤਲਬ।
ਅੱਛਾ, ਇਹ ਗੁੜੀਆ। ਅੱਛਾ ਅੱਛਾ, ਨਸ਼ਾ ਪੱਤਾ ਕਰਦਾ?
ਹਾਂਜੀ, ਇਹਨਾਂ ਦਾ ਚੂੜੇ ਤੱਕ ਫਿਰ ਜਦੋਂ ਨਹੀਂ ਨਾ ਕੋਈ, ਫਿਰ ਮੈਂ ਇੱਥੋਂ ਤੱਕ ਆਖਿਆ ਸੀ, ਕਿਉਂਕਿ ਮੈਂ ਵੀ ਸੱਤਾਂ ਅੱਠਾਂ ਘਰਾਂ ਦਾ ਕੰਮ ਕਰਦੀ ਮੈਂ ਆਉਂਗੀ।
ਹਾਂ, ਤੁਸੀਂ ਘਰਾਂ ਦਾ ਕੰਮ ਕਰਦੇ ਜੀ?
ਹਾਂਜੀ, ਮੈਂ ਵੀ ਘਰਾਂ ਦਾ ਕੰਮ ਕਰਦੀ। ਮੈਂ ਆਖਿਆ ਤੈਨੂੰ ਆਖਿਆ ਨਾ ਰੋਣਾ ਨਹੀਂ ਆ।
ਹੈ ਹੈ, ਰੋਣਾ ਰੋਣਾ ਥੋੜੀ।
ਸਿਰਫ ਗਿਣਤੀ ਦੇ ਵੀ 8 ਤੇ 9 ਕੁ ਦਿਨ ਹੀ ਰਹਿ ਗਏ।
ਹਾਂਜੀ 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 ਹਾਂਜੀ।
ਤੇ ਉਹਨਾਂ ਦੇ ਘਰ 'ਚ ਤਾਂ ਕੋਈ ਹੈ ਹੀ ਨਹੀਂ ਹੈ ਕਿ ਜਿਹਨੇ ਭੱਜ ਦੌੜ ਕਰ ਲੈਣੀ ਹੈ।
ਹਾਂਜੀ, ਇਸ ਤਰ੍ਹਾਂ ਪੈਸਾ ਕੋਣਾ ਕੰਧ ਵੀ ਨੀ ਅਜੇ ਹੋਣ ਡਈ।
ਕੰਧ ਇੱਟਾਂ ਲਾਈਆਂ ਉੱਤੇ ਹਨਾ, ਇਹ ਤੁਹਾਡੀਆਂ ਇੱਟਾਂ ਡਿੱਗ ਪੈਣੀਆਂ।
ਹਾਂਜੀ, ਫੇਰ ਬੜੀ ਯਾਰ ਡਿੱਗੀ, ਫੇਰ ਇਸ ਤਰ੍ਹਾਂ ਉੱਤੇ ਰੱਖ ਦਈ ਦੀਆਂ, ਡਿੱਗ ਪੈਂਦੀ ਫੇਰ ਰੱਖ ਦਈ ਦੀਆਂ।
ਹੂੰ, ਕਿੱਧਰ ਜਾਣਾ ਜੀ?
ਆ ਜਾਓ।
ਮੇਰੇ ਕੋਟੀ ਨਾਲ ਮੈਚ ਹੋਣ ਡਿਆ ਮੈਂ। ਕਿਹੜੀ ਕੁੜੀ ਦਾ ਵਿਆਹ?
ਆ ਜਾਓ।
ਕਿਆ ਬਾਤ ਹੈ। ਹੋਰ ਕੀ ਹਾਲ, ਠੀਕ ਠਾਕ?
ਹਾਂਜੀ, ਵਧੀਆ।
ਕੀ ਨਾਂ ਤੁਹਾਡਾ?
ਮਾਈਕ ਫੜ।
ਮਮਤਾ।
ਹਾਂਜੀ।
ਕਦੋਂ ਵਿਆਹ?
ਇਹ 11 ਤਰੀਕ ਨੂੰ ਮੇਲ ਤੇ 12 ਨੂੰ ਬਰਾਤ।
11 ਨੂੰ ਮਈ। ਤੇ ਇਹੋ ਹੀ ਘਰ ਆ ਤੁਹਾਡਾ?
ਹਾਂਜੀ ਹਾਂਜੀ, ਇਹੀ ਕਰ ਰਹੇ ਆ।
ਤੇ ਤੁਸੀਂ ਕਿੰਨੇ ਜੀ ਰਹਿੰਦੇ ਇੱਥੇ?
ਇਹ ਬਸ ਇਹ ਮੈਂ ਤੇ ਇਹਨਾਂ ਦੀ ਨਾ ਗੁੜੀਆ ਦਾ ਮੈਂ ਰਿਸ਼ਤਾ ਹੀ ਕਰਾਇਆ ਵਾ। ਇਹ ਇਹ ਮਾਂ ਆ।
ਆ ਇਹ ਮਦਰ ਵਾ?
ਹਾਂਜੀ, ਇਹ ਗੁੜੀਆ ਵਾ ਤੇ ਇੱਕ ਕੁੜੀ ਦਿਹਾੜੀ ਗਈ ਆ ਮਤਲਬ।
ਅੱਛਾ, ਇਹ ਗੁੜੀਆ। ਅੱਛਾ ਅੱਛਾ, ਤੇ ਇਹ ਭੈਣ?
ਹਾਂਜੀ, ਇਹ ਭੈਣ ਵਹੁਟੀ ਮਤਲਬ ਇਹਨਾਂ ਦੀ ਨੂੰਹ ਆ।
ਅੱਛਾ, ਇਹਨਾਂ ਦੇ ਇਹ ਉਹ ਰਾਣੀ।
ਹਾਂਜੀ।
ਹੋਰ ਭੈਣ ਠੀਕ ਠਾਕ?
ਹਾਂਜੀ। ਹਾਂਜੀ।
ਠੀਕ ਠੀਕ ਠਾਕ। ਆ ਜਾਓ, ਬੈਠੋ ਬੈਠੋ।
ਉਧਰਲੇ ਬੰਨੇ ਖੜਾ।
ਏਦਾਂ ਹੀ ਆ, ਬਹੁਤ ਜ਼ਿਆਦਾ ਇਹਨਾਂ ਦਾ।
ਉੱਥੇ ਆ ਜਾਣਗੇ।
ਅੱਛਾ, ਕੀ ਕੀ ਗੱਲ?
ਨਸ਼ਾ ਪੱਤਾ ਹੀ ਤੁਹਾਨੂੰ ਪਤਾ।
ਨਸ਼ਾ ਪੱਤਾ ਕਰਦਾ?
ਹਾਂਜੀ।
ਅੱਜ ਕੱਲ੍ਹ ਤੇ ਕੀ ਨਾਂ ਦਾ ਸਾਰੇ ਦੌਰ ਹੀ ਇਹੋ ਜਿਹਾ ਤੇ।
ਹਾਂਜੀ। ਪਰ 10-12 ਦਿਨ ਹੋ ਗਏ ਮੈਂ ਨਾਲ ਹੀ ਤੁਰੀ ਫਿਰਨ ਡਈ ਆ। ਕੋਈ ਨੇ ਕੋਈ ਨਹੀਂ ਵੀ ਮਤਲਬ ਪਿੰਡ ਦੇ ਵਿੱਚ ਕਿਸੇ ਨੇ ਆਖਿਆ ਵੀ ਚਲੋ ਅਸੀਂ ਕੁੜੀ ਦਾ ਚੂੜਾ ਦਾਨ ਹੀ ਕਰ ਦਈਏ ਅਸੀਂ। ਫਿਰ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਚਾਹ ਜਿਹੜੀ ਆ ਮਤਲਬ ਸੱਤ ਬੰਦੇ ਮੈਂ ਸੱਦੂਗੀ ਤੇ ਚਲੋ ਕੋਈ ਗੱਲ ਨਹੀਂ, ਚਾਹ ਦਾ ਮੈਂ ਕਰ ਦੂੰਗੀ।
ਆਏ ਹਾਏ ਹਾਏ ਹਾਏ। ਅੱਛਾ, ਤੁਸੀਂ ਮਤਲਬ ਵਿਚੋਲੇ ਜੋ ਤੁਸੀਂ।
ਹਾਂਜੀ।
ਆ ਕਿਆ ਬਾਤ ਹੈ।
ਹਾਂਜੀ।
ਠੀਕ, ਉਧਰੋਂ ਬੰਦੇ ਕਿੰਨੇ ਆਉਣੇ?
ਉਧਰੋਂ 7 10 7 ਇੱਥੇ ਕੁ ਜੇ ਸੱਦੇ ਬਾਬਾ ਜੀ।
10 7। ਤੇ ਇਹ ਤੁਹਾਡੇ ਕਿੰਨੇ ਕੁ ਹੋਏ ਨੇ?
ਹਾਂਜੀ।
ਇਧਰੋਂ।
ਆਪਣੇ ਦਾ ਇੱਧਰੋਂ 10-12 ਇੱਧਰੋਂ ਹੋ ਜਾਣੇ ਆ।
10। ਤੇ ਕਰਨਾ ਕਿੱਥੇ ਪ੍ਰੋਗਰਾਮ?
ਉਹ ਆਪਾਂ ਗੁਰਦੁਆਰਾ ਸਾਹਿਬ ਕਰਨਾ ਵਾ।
ਇੱਥੇ ਨਾਲ ਹੀ ਗੁਰਦੁਆਰਾ, ਪਿੰਡ ਦੇ ਵਿੱਚ ਹੀ ਆ?
ਹਾਂਜੀ ਹਾਂਜੀ, ਪਿੰਡ ਦੇ ਵਿੱਚ ਹੀ।
ਠੀਕ ਆ ਠੀਕ ਆ ਠੀਕ ਆ।
ਹਾਂਜੀ।
ਤੇ ਭੈਣ ਨੇ ਕੀ ਨਾਂ ਦਾ ਪ੍ਰਾਹੁਣੇ ਨੂੰ ਵੇਖਿਆ?
ਹਾਂਜੀ।
ਮਿਲੇ ਹੈਂ? ਠੀਕ ਆ, ਪਸੰਦ ਵਾ?
ਹਾਂਜੀ। ਹਾਂਜੀ।
ਐ ਚਲੋ ਪਸੰਦ ਚਾਹੀਦਾ ਜੀ।
ਹਾਂਜੀ।
ਕਿੱਥੇ ਮੰਗੀ, ਕਿੱਥੇ ਭੈਣ?
ਕਿੱਥੇ ਕਿੱਥੇ ਮੰਗੀ?
ਸਵਾਵਾ।
ਸੁਹਾਵਾ ਇੱਕ ਲਾਗੇ ਹੀ ਹੈ ਤੁਹਾਡੇ ਹਨਾ?
ਹਾਂਜੀ, ਚੋਲੇ ਲਾਗੇ। ਹਾਂਜੀ ਹਾਂਜੀ, ਸਵਾਵੇ ਲਾਗੇ।
ਠੀਕ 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 ਠੀਕ।
ਕੀ ਕਰਦਾ ਵੀਰ?
ਉਹ ਮਿਸਤਰੀ ਆ।
ਅੱਛਾ।
ਅੱਛਾ, ਮਿਸਤਰੀ ਹੈ। ਕੋਈ ਖਾਂਦਾ ਪੀਂਦਾ ਤਾਂ ਨਹੀਂ?
ਹਾਂਜੀ। ਨਹੀਂ, ਕੋਈ ਨਹੀਂ, ਆਪਾਂ ਗਰੰਟੀ ਫੁੱਲ ਚੁੱਕੀ ਆ, ਕਿਉਂਕਿ ਜਿਸ ਤਰ੍ਹਾਂ ਦੀ ਮੇਰੀ ਗੁੜੀਆ ਨਾ, ਮੈਨੂੰ ਗੁੜੀਆ ਹੀ ਬਣਾਈ, ਕਿਉਂਕਿ ਮੈਂ ਇਹਨਾਂ ਦਾ ਚੂੜੇ ਤੱਕ ਫਿਰ ਜਦੋਂ ਨਹੀਂ ਨਾ ਕੋਈ, ਫਿਰ ਮੈਂ ਇੱਥੋਂ ਤੱਕ ਆਖਿਆ ਸੀ, ਕਿਉਂਕਿ ਮੈਂ ਵੀ ਸੱਤਾਂ ਅੱਠਾਂ ਘਰਾਂ ਦਾ ਕੰਮ ਕਰਦੀ।
ਹੈ। ਆਏ ਹਾਏ। ਹਾਂ ਹਾਂ
ਮੈਂ ਕਿਹਾ ਚੂੜਾ ਵੀ ਮੈਂ ਪਾਉਂਗੀ, ਚਾਹ ਵੀ ਮੈਂ ਪਿਆਉਂਗੀ।
ਹਾਂ। ਅੱਛਾ, ਤੁਸੀਂ ਘਰਾਂ ਦਾ ਕੰਮ ਕਰਦੇ ਜੀ? ਹਾਂ ਹਾਂ
ਹਾਂਜੀ, ਮੈਂ ਵੀ ਘਰਾਂ ਦਾ ਕੰਮ ਕਰਦੀ। ਮੈਂ ਕਿਹਾ ਕੋਈ ਗੱਲ ਨਹੀਂ, ਜੇ ਤੇਰਾ ਨਹੀਂ ਨਾ ਤੇ ਮੈਂ ਤੇਰੀ ਦੂਜੀ ਧੀ ਬਣ ਕੇ ਵਿਖਾਉਂਗੀ ਤੁਹਾਨੂੰ ਮੈਂ।
ਹਾਂ। ਨਹੀਂ ਨਹੀਂ, ਆਹ ਤੇ ਆਹ ਹੋਈ ਨਾ ਗੱਲ, ਆਹ ਹੋਈ ਨਾ ਗੱਲ, ਆਹ ਹੋਈ ਨਾ ਗੱਲ ਕਿ ਰਿਸ਼ਤੇਦਾਰ ਭੈਣਾਂ ਕੋਲ ਰੋਂਦੇ ਕਿਉਂ ਜੀ ਤੁਸੀਂ?
ਹਾਂਜੀ। ਰੋਣਾ ਨਹੀਂ, ਰੋਣਾ ਨਹੀਂ ਆ। ਜਦੋਂ ਮੈਂ ਤੈਨੂੰ ਆਖਿਆ ਨਾ ਰੋਣਾ ਨਹੀਂ ਆ।
ਲੈ ਲੈ, ਹੈ ਹੈ, ਰੋਣਾ।
ਰੋਣਾ ਥੋੜੀ।
ਮੈਂ ਤੈਨੂੰ ਧੀ ਵੀ ਬਣ ਕੇ ਦਿਖਾਉਂਗੀ, ਪੁੱਤ ਵੀ ਬਣ ਕੇ ਤੇਰੇ ਨਾਲ ਕਰਨਾ।
ਹੈ ਪੁੱਤ, ਰੋਣਾ ਨਹੀਂ ਆਪਾਂ, ਠੀਕ ਹੈ ਨਾ?
ਤੂੰ ਟੈਨਸ਼ਨ ਨਹੀਂ ਲੈਣੀ ਕਿਸੇ ਗੱਲ ਦੀ।
ਹਾਂ ਤੇ
ਤੁਸੀਂ ਇਸੇ ਪਿੰਡ ਚੋਂ ਹੀ ਹੋ?
ਹਾਂਜੀ, ਮੇਰਾ ਦੂਜੇ ਪਾਸੇ ਘਰ ਆ ਤੇ ਮੈਂ ਚਲੋ ਕਿਉਂਕਿ ਮੇਰਾ ਦਿਲ ਨਹੀਂ ਇਦਾਂ ਦਾ ਹੈਗਾ ਵੀ ਮੈਂ ਜੇ ਇਹਨਾਂ ਦਾ ਚੁਣ ਚੁੱਕਿਆ ਵਾ ਨਾ, ਤੇ ਮੈਂ ਇਹ ਗੱਲ ਕਹੀ ਆ ਕਿ ਮੈਂ ਕਿਹਾ ਮੈਂ ਤੈਨੂੰ ਧੀ ਬਣ ਕੇ ਵੀ, ਪੁੱਤ ਬਣ ਕੇ ਵੀ, ਤੇਰਾ ਦੂਜਾ ਪੁੱਤ ਬਣ ਕੇ ਦਿਖਾਉਂਗੀ ਤੈਨੂੰ ਮੈਂ।
ਆਏ ਹਾਏ ਹਾਏ, ਕਿਆ ਬਾਤ ਹੈ, ਕਿਆ ਬਾਤ ਹੈ ਜੀ।
ਹਾਂਜੀ, ਨਹੀਂ ਤਾਂ ਤੁਹਾਨੂੰ ਪਤਾ ਨਹੀਂ ਕੋਈ ਕਰ ਸਕਦਾ।
ਤੁਸੀਂ ਅੰਮ੍ਰਿਤ ਛਕਿਆ ਤੁਸੀਂ?
ਬੇਟੀ ਇੱਕ ਹੀ ਹੈ ਇਹਨਾਂ ਦੀ?
ਹਾਂਜੀ, ਅੰਮ੍ਰਿਤ ਛਕਿਆ।
ਕਿਆ ਬਾਤ ਹੈ ਜੀ। ਆਹ ਤੇ
ਹਾਂਜੀ।
ਦੋ ਬੇਟੀਆਂ?
ਫਿਰ ਕਿੰਨੀਆਂ ਪੈਦਾ ਹੋ ਗਈ।
ਹਾਂਜੀ।
ਉਹ ਛੋਟੀ ਹੈ ਇਹਨਾਂ ਤੋਂ?
ਹਾਂ,
ਹਾਂਜੀ, ਛੋਟੀ ਆ।
ਹਾਂਜੀ, ਉਹ ਛੋਟੀ ਆ।
ਤੇ ਇਹਨਾਂ ਦੀ ਗੁੱਡੀਆਂ, ਇਹ ਤੁਹਾਡੀਆਂ ਬੱਚੀਆਂ ਕਿੰਨੀਆਂ?
ਉਹ ਤਾਂ ਤੁਹਾਨੂੰ ਪਤਾ ਫਿਰ ਦਵਾਈ ਵੀ।
ਦੋ ਗੁੱਡੀਆਂ, ਇੱਕ ਕਾਕਾ।
ਦੋ ਹੀ ਆ ਬਾਬਾ ਜੀ।
ਕਾਕਾ ਵਾ ਇੱਕ,
ਹਾਂਜੀ।
ਹਾਂਜੀ।
ਜਿਹੜਾ ਕਾਕਾ ਉਹ ਭੈਣ ਨਾਲ ਵਿਆਹਿਆ ਜਿਹੜਾ।
ਹਾਂਜੀ,
ਹਾਂਜੀ।
ਠੀਕ ਠੀਕ ਠੀਕ।
ਉਹ ਵੀ ਫਿਰ ਇਹਨਾਂ ਦੇ ਨਾਲ ਤੁਹਾਨੂੰ ਪਤਾ ਫਿਰ ਅਜੇ ਕੋਈ ਟਾਈਮ ਵੀ ਨਹੀਂ ਹੋਇਆ ਵਿਆਹ ਹੋਏ ਨੂੰ, ਅਜੇ ਇਹਨਾਂ ਦੇ ਵੀ ਹੱਥ ਚੂੜਾ ਏ ਤੇ ਅਜੇ ਬਾਹਰ ਨਹੀਂ ਕਲਾਈ ਦੇ।
ਹਾਂ ਹਾਂ, ਕਿੰਨਾ ਚਿਰ ਹੋ ਗਿਆ ਭੈਣ ਵਿਆਹ ਨੂੰ?
ਸਾਲ ਕੁ ਹੋ ਹੀ ਗਿਆ ਹੋਣਾ ਮੇਰੇ ਹਿਸਾਬ ਨਾਲ।
ਸਾਲ ਕੁ ਹੋਈ ਆ।
ਹਾਂਜੀ।
ਹਾਂ, ਚਲੋ
ਤੇ ਚਲੋ ਚਲੇ ਵੀ ਜਾਂਦੀਆਂ ਦਿਹਾੜੀ ਦਾ ਪਾ, ਤੇ ਅੱਜ ਫਿਰ ਤੁਹਾਨੂੰ ਸੱਦਣ ਕਰਕੇ ਫਿਰ ਅਸੀਂ ਆਖਿਆ ਵੀ ਅੱਜ ਰਹਿਣ ਦਿਓ ਤੁਸੀਂ, ਕੋਈ ਗੱਲ ਨਹੀਂ।
ਚਲੋ, ਅੱਜ ਮਹਾਰਾਜ ਨੇ ਮੇਲ ਕਰਾਇਆ ਵਾ ਕਿ ਤੁਹਾਡੇ ਨਾਲ ਹੈਂ।
ਹਾਂਜੀ।
ਅੱਜ ਧੀ ਧਿਆਣੀ ਦਾ ਕੀ ਨਾਂ ਸੀ ਮਿਲਣਾ ਸੀ, ਮਾਂ ਨੂੰ ਮਿਲਣਾ ਸੀ
ਹਾਂਜੀ ਹਾਂਜੀ।
ਹਾਂਜੀ।
ਹੈਂ।
ਬਸ ਉਹ ਵੀ ਛੋਟਾ ਜਿਹਾ ਬੱਚਾ ਸੀ, ਉਹਨੇ ਆਈਡੀ
ਚਲੋ
ਮਮਤਾ, ਚਾਹ ਧਰ ਪੁੱਤ,
ਕੱਢੀ ਆ, ਫਿਰ ਉਹ ਆਈਡੀ ਤੋਂ ਤੁਹਾਨੂੰ ਫੋਨ ਲਾਇਆ।
ਹਾਂ,
ਉਹ ਵੀ ਮੇਰਾ ਬੇਟਾ ਹੀ ਆ, ਉਹਨਾਂ ਮਤਲਬ ਅੰਮ੍ਰਿਤ ਛਕਿਆ ਵਾ।
ਚਾਹ ਧਰ।
ਚਾਹ ਪੁੱਤ, ਜੇ ਚਾਹ ਧਰਨੀ ਹੈ ਨਾ ਤੇ ਮੇਰਾ ਪੁੱਤ ਨਾ ਖੰਡ ਘੱਟ ਪਾਉਣੀ ਹੈ, ਠੀਕ ਹੈ?
ਹਾਂਜੀ। ਫਿੱਕੀ ਚਾਹ ਬਣਾਈ।
ਬਾਅਦ ਚ ਪੀਏ, ਪਹਿਲਾਂ ਆਹ ਦੇ ਲਈਏ।
ਹਾਂ, ਫਿੱਕੀ ਨਹੀਂ ਹੈ। ਪਹਿਲੋਂ ਆਪਾਂ ਇੱਧਰ, ਇੱਧਰ ਆ ਮੇਰਾ ਪੁੱਤ, ਇੱਧਰ ਆਓ, ਆਓ ਇੱਕ ਮਿੰਟ।
ਆ ਜਾ ਇੱਥੇ ਜਾ ਮਮਤਾ ਤੇ ਜਾ ਮਨਪ੍ਰੀਤ ਤੂੰ ਲਿਆ ਲਾ।
ਕੋਈ ਕੁਰਸੀ ਹੈਗੀ ਜਾਂ ਕੋਈ ਮੰਜਾ ਹੋਰ ਹੈਗਾ?
ਹਾਂਜੀ, ਓਏ ਮੰਜਾ ਕੱਢ ਲਾ ਬਾਹਰ।
ਕੁਰਸੀ। ਬਹਿ ਜਾਓ, ਬਹਿ ਜਾਓ, ਬਹਿ ਜਾਓ, ਇੱਥੇ ਬਹਿ ਜਾਓ।
ਅੱਜ ਨਾ ਇੱਕਦਮ ਅੱਜ ਹੀ ਤੁਹਾਡੀ ਸ਼ਾਇਦ ਕਾਲ ਆਈ ਹੈ ਨਾ?
ਠੀਕ ਹੈ ਨਾ?
ਹਾਂਜੀ ਹਾਂਜੀ, ਅੱਜ ਹੀ ਲਾਈ।
ਕਿ ਕੱਲ? ਅੱਜ ਹੀ ਕੀਤੀ ਹੈ ਨਾ?
ਹਾਂਜੀ।
ਤੇ ਅੱਜ ਹੀ ਫਿਰ ਸਾਰਾ ਸਮਾਨ ਇੱਕਦਮ ਹੀ ਭੱਜ ਭੱਜ ਕੇ ਜਿੰਨਾ ਕੁ
ਇੱਥੇ ਫੋਕਸ ਜ਼ਿਆਦਾ ਕਰਨਾ ਹੈ,
ਹਾਂਜੀ।
ਖਰੀਦਿਆ ਗਿਆ ਖਰੀਦਿਆ ਤੇ
ਠੀਕ ਹੈ ਨਾ? ਇਹ ਨਾ ਤੁਹਾਨੂੰ ਮੈਂ ਇੱਕ ਬੇਨਤੀ ਕਰ ਦਿੰਦਾ ਵਾਂ ਕਿ ਇਹ ਸਾਰਾ ਕੁੜੀ ਦਾ ਜੋ ਸਾਰਾ ਸਮਾਨ ਜੀ, ਇਹ ਕੀ ਨਾਂ ਦਾ ਕੁੜੀ ਦਾ ਕੱਪੜੇ ਲੀੜਾ ਚੂੜਾ ਕਲੀਰੇ ਸਾਰਾ ਕੁਝ
ਹਾਂਜੀ। ਠੀਕ ਹੈ, ਕੋਈ ਗੱਲ ਨਹੀਂ। ਹਾਂਜੀ।
ਕਿਉਂਕਿ ਆਪਾਂ
ਹਾਂਜੀ।
ਤੁਹਾਨੂੰ ਲੰਬੇ
6-7 ਵਿਆਹ ਹੋਰ ਆਰੰਭੇ ਪਏ ਨੇ ਤੇ ਫਿਰ ਤੁਹਾਨੂੰ ਪਤਾ
ਹਾਂਜੀ ਹਾਂਜੀ, ਕੋਈ ਗੱਲ ਹੀ ਨਹੀਂ,
ਇੰਨੀ ਕੁ ਸਾਡੀ।
ਅੱਜ ਹੀ ਇਹਨਾਂ ਨੇ ਫੋਨ ਕੀਤਾ ਤੇ ਅੱਜ ਹੀ
ਕੋਈ ਗੱਲ ਨਹੀਂ, ਫਿਰ ਕੀ ਆ। ਹਾਂਜੀ।
ਹਾਂ, ਠੀਕ ਹੈ ਨਾ?
ਤੁਹਾਡੇ ਤੱਕ ਪਹੁੰਚਦਾ ਕੀਤਾ।
ਹਾਂ
ਹਾਂਜੀ ਹਾਂਜੀ।
ਤੇ
ਹਾਂ, ਕਿਉਂਕਿ ਜਿਹੜੀ ਗੱਲ ਤੁਸੀਂ ਕੱਲ ਕਹੀ ਸੀ ਨਾ ਕਿ ਮਤਲਬ ਮੇਰੇ ਖਿਆਲ 'ਚ ਤੁਹਾਡੇ ਨਾਲ ਗੱਲ ਹੋਈ ਸੀ
ਹਾਂਜੀ।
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 ਕਿ ਅਸੀਂ ਵਿਆਹ ਕੈਂਸਲ ਕਰ ਦੇਣਾ, ਕਿ
ਹਾਂਜੀ।
ਹਾਂਜੀ।
ਸਾਡੇ ਹੱਥ ਪੱਲਾ, ਉਹਦੇ ਕਰਕੇ ਅਸੀਂ ਆਏ ਜੇ ਅਸੀਂ ਅੰਮ੍ਰਿਤਸਰੋਂ।
ਨਹੀਂ, ਮੇਰੇ ਆਦੇ ਨਾ ਸਵੇਰੇ ਗਏ ਸੀ ਤੇ ਮੈਨੂੰ ਆਂਦੇ ਸੀ ਵੀ ਆਪਾਂ ਗਾੜੀ ਕਰ ਦਈਏ, ਤੇ ਮੈਂ ਕਿਹਾ ਨਹੀਂ, ਆਪਾਂ ਬਾਬੇ ਜੀ ਤੋਂ ਸਾਇਆ ਕਢਾਇਆ ਵਾ, ਕੋਈ ਨਹੀਂ।
ਹਾਂ,
ਫਿਰ ਮੈਂ ਉਹ ਜਿੱਦਣ ਆਪਾਂ ਕਢਾਇਆ ਉਦਣ ਵੀ ਇਹਨਾਂ ਨੂੰ ਮੈਂ ਇਹ ਗੱਲ ਕਹੀ ਸੀ, ਮੈਂ ਕਿਹਾ ਤੁਸੀਂ ਮੇਰੇ ਤੇ ਸੁੱਟ ਸੁੱਟ ਦਿਓ, ਮੈਂ
ਹਾਂ
ਆਏ ਕਿਆ ਬਾਤ, ਕਿਆ ਬਾਤ ਹੈ।
ਜਿੱਦਾਂ ਮਰਜ਼ੀ, ਕੋਈ ਗੱਲ ਨਹੀਂ, ਮੈਂ ਆਪਣੀ ਧੀ ਬਣਾ ਕੇ ਹੀ ਤੋਰੂੰਗੀ।
ਠੀਕ ਆ,
ਹਾਂ,
ਜੇ ਮੇਰੇ ਘਰੇ ਹੋਰ ਧੀ ਹੁੰਦੀ ਤੇ ਮੈਂ ਉਹ ਵੀ ਤੇ ਵਿਆਹੁਣੀ ਸੀ ਨਾ, ਇਹ ਵੀ ਮੇਰੀ ਆ।
ਉਹ ਵੀ ਬਣੀ ਹਾਂ। ਇਹਨੂੰ ਕਰ ਲਓ ਨਾ, ਠੀਕ ਹੈ ਇਸ ਤਰ੍ਹਾਂ, ਠੀਕ ਹੈ।
ਨਹੀਂ ਠੀਕ ਹੈ ਇੱਥੇ ਆ ਮੇਕਅਪ ਦਾ ਸਮਾਨ ਤੁਹਾਡਾ
ਚਲੋ ਦੋ ਜੀ। ਇਹ ਤੁਸੀਂ ਨਾਲ ਖੜਨਾ ਜਿਹੜਾ ਹੈ ਨਾ,
ਹਾਂਜੀ।
ਸਵਾਉਣ ਦਾ ਵੀ ਟਾਈਮ ਨਹੀਂ। ਗਰਮ ਸੂਟ ਆ, ਜਿਸ ਤਰ੍ਹਾਂ ਪਲਾਜ਼ੋ ਵਾਲਾ ਨਹੀਂ ਹੁੰਦਾ, ਇਹਦੇ ਵਿੱਚ ਰੱਖੀ ਜਾਓ।
ਹਾਂਜੀ। ਹਾਂਜੀ ਹਾਂ। ਹਾਂਜੀ ਹਾਂਜੀ।
ਹਾਂ, ਸੀਣ ਵਾਲੇ ਆ, ਠੀਕ ਹੈ।
ਹਾਂਜੀ।
ਇੱਕ ਆ ਵੀ ਗਰਮ ਸੂਟ ਆ ਸਵਾਉਣ ਵਾਲੇ।
ਇਹ ਕੋਈ ਗਾਂਹ ਸਰਦੀਆਂ ਵਾ, ਤੁਹਾਡੇ ਸੋਹਣੇ ਸੁਨੱਖੇ ਸੂਟ ਨਾਲ ਆ ਜਾਣਗੇ ਤੁਹਾਡੇ।
ਹਾਂਜੀ। ਹਾਂਜੀ।
ਆ ਤੇਰਾ ਫੇਰਿਆਂ ਵਾਲਾ ਸੂਟ, ਠੀਕ ਹੈ। ਤੇ ਆ ਇੱਕ ਕੋਟੀ ਤੇ ਸ਼ਾਲ, ਠੀਕ ਹੈ।
ਚਲ।
ਆ ਇਹਨਾਂ ਨੇ ਖਰੀਦਿਆ ਈ ਓ, ਇਹਨਾਂ ਦੀ ਪਸੰਦ ਦਾ।
ਸੋਹਣਾ ਹੈ। ਹਾਂਜੀ।
ਪਸੰਦ ਆ? ਆ ਚੂੜਾ ਹੁਣ ਅਸੀਂ ਆਪਣੀ ਪਸੰਦ ਦਾ ਲੈ ਆਏ ਆ।
ਤੇ ਕਲੀਰੇ ਕਿੱਥੇ?
ਕਲੀਅਰ ਦਿੰਨੀ ਆ। ਸੋਹਣਾ?
ਹਾਂਜੀ, ਸੋਹਣਾ ਹੈ।
ਪਸੰਦ ਹੈ?
ਹਾਂਜੀ।
ਸੋਹਣਾ ਲੱਗਾ।
ਹਾਂ, ਵੇਖ ਲਓ, ਫੜ ਕੇ ਵੇਖੋ ਨਾ ਫਿਰ।
ਸੋਹਣਾ ਸੋਹਣਾ ਸੋਹਣਾ, ਫੜ ਕੇ ਵੇਖ ਰਾਜੂ।
ਹਾਂ,
ਨਹੀਂ, ਸੋਹਣਾ ਹੈ।
ਸੋਹਣਾ ਮਹਾਰਾਜ ਚੱਲ ਦਿਹਾੜੀ
ਹਾਂ।
ਲੈ ਮੈਂ ਖੋਲਦਾ।
ਮਹਾਰਾਜ।
ਆ ਜਾਣਾ।
ਆਹੋ।
ਆ ਗਿਆ।
ਆ ਤੁਹਾਡੇ ਪੁੱਤ ਗਾਨੇ ਵੀ ਤੁਹਾਡੇ ਨਾਲ ਆ ਗਏ ਜੇ, ਗਾਨੇ ਚੀਜ਼ਾਂ ਵੀ ਆ ਗਈਆਂ।
ਠੀਕ ਆ।
ਤੇ ਆ ਮੇਰੀ ਧੀ ਲਈ ਹੈ।
ਹਾਂ। ਹਾਂ,
ਠੀਕ ਆ, ਸੋਹਣੇ ਆ।
ਹੈਂ ਹੈਂ, ਇਹ ਮੇਰੀ ਧੀ ਨੇ ਕਦੋਂ ਫੜਨੇ ਭਲਾ?
ਕਲੀਅਰ, ਹਾਂ, ਸੋਹਣੇ।
ਹੈਂ ਹੈਂ,
ਜਦੋਂ ਸਹੁਰੇ ਗਏ।
ਆਏ ਸਾਰਾ ਕੁਝ ਨਾ
ਕੋਈ ਗੱਲ ਨਹੀਂ, ਕਿੱਧਰ ਜਾਂਦਾ ਨਾ। ਹਾਂ, ਲਓ ਲਓ।
ਉਹ ਵਟਕੇ ਪਏ ਆ।
ਪਸੰਦ ਆ ਮੇਰੀ ਧੀ ਨੂੰ ਕਿ ਨਹੀਂ?
ਹਾਂਜੀ।
ਸਾਰਾ ਕੁਝ ਅਸੀਂ ਆਪਣੀ ਪਸੰਦ ਦਾ ਹੀ ਲਿਆਏ ਆ।
ਹਾਂਜੀ, ਨਹੀਂ, ਬਹੁਤ ਵਧੀਆ ਏ।
ਹਾਂ, ਮਹਾਰਾਜ ਚਲੋ ਜ਼ਿਆਦਾ ਸਾਰਾ ਕੁਛ ਹਾਂ
ਪਤਾ ਇੰਨੀ ਟੈਨਸ਼ਨ ਖਤਮ ਹੋ ਗਈ ਆ, ਨਹੀਂ ਤੇ ਰਾਤ ਨੂੰ।
ਆ ਇੱਕ ਜਿਹੜਾ ਵਾ ਤੇਲ ਵਾਲੇ ਦਿਨ ਬੰਨਣਾ ਆ,
ਹੁੰਦਾ ਆ। ਹਾਂ।
ਹਾਂਜੀ।
ਜਦੋਂ ਵਿਆਹ ਵਾਲੇ ਦਿਨ ਕਿ ਦਹੀਂ ਚੜਾਉਂਦੇ ਆ ਉਦੋਂ
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਆ ਸਹੇਲੀਆਂ ਸੁਲੀਆਂ ਦੇ ਨੂੰ।
ਹਾਂਜੀ।
ਗਾਨੇ ਜੇ ਸਹੇਲੀਆਂ ਹੁੰਦੀਆਂ।
ਹਾਂਜੀ।
ਆਹ ਮਾਤਾ ਦੇ ਮੂੰਹ ਤੇ ਚੇਰ ਖਸਮਾਈ ਕੀ ਮੁਸਕਾਨ ਵੇਖੋ ਤੁਸੀਂ। ਆਹ ਤਾਂ ਅਸੀਂ ਚਾਹੁੰਦੇ ਹਾਂ ਅਸੀਂ, ਆਹ
ਹਾਂਜੀ।
ਹੁਣ ਇੱਧਰ ਹੀ ਹੁਣ ਦੌੜ
ਤਾਂ ਅਸੀਂ ਚਾਹੁੰਦੇ ਹਾਂ।
ਆਹ।
ਕੇ ਉੱਥੋਂ ਤੱਕ ਛੱਡ ਕੇ ਆਉਣਾ।
ਆ ਦੜਾਤੀਆਂ ਕਿ ਨਹੀਂ ਦੱਸੋ ਦੱਸੋ ਹੈਨਾ।
ਹਾਂਜੀ, ਪਟਾਈਆਂ।
ਚਲੋ ਆ ਇਹ ਚੁੰਨੀ ਦੋ ਇਹਨਾਂ ਨੂੰ ਪਹਿਲਾਂ।
ਲਿਆ ਚੁੰਨੀ ਲੈ ਕੇ ਇੱਥੇ।
ਆ ਗਾਂਹ ਕਰ ਲੈ ਪੁੱਤ, ਗਾਂਹ ਆ ਜਾ ਥੋੜੀ ਥੋੜੀ, ਗਾਂਹ
ਮੈਂ ਕਿਹਾ ਵੇਖੀ ਭਲਾ ਕੁੜੀ ਨੂੰ ਰੰਗ ਜੱਚਦਾ ਵਾ ਕਿ
ਗਾਂਹ ਜਮਾ।
ਹਾਂਜੀ।
ਨਹੀਂ।
ਗਾਂਹ ਆ ਜਾ, ਗਾਂਹ ਆ ਜਾ, ਗਾਂਹ ਆ ਜਾ ਮੇਰਾ ਮੇਰੀ ਧੀ।
ਅਸੀਂ ਆਪਣੀ ਪਸੰਦ ਦਾ ਹੀ ਲੈ ਆਏ ਆ ਤੇ
ਚੱਲ ਗਾਂਹ ਜਾ।
ਹਾਂਜੀ ਹਾਂਜੀ।
ਲਓ ਜੀ, ਇਹ
ਜਿੰਨਾ ਧੀ
ਤੈਨੂੰ ਸੁੱਖ ਹੰਡਾਉਣਾ ਕਰੇ
ਹਾਂ ਭੈਣਾ ਮਹਾਰਾਜ ਚੱਲ।
ਧਿਆਣੀਆਂ ਦਾ ਕਰਦੇ ਵਾਹਿਗੁਰੂ, ਇੰਨੀ ਇੰਨੀ ਕਿਤੇ
ਹਨਾ, ਕਿੰਨਾ ਸੋਹਣਾ ਲੱਗਾ।
ਹਾਂ।
ਤੰਦਰੁਸਤੀ ਬਖਸ਼ੇ ਬਸ।
ਮਹਾਰਾਜ ਤੁਹਾਨੂੰ ਨਾ ਤੰਦਰੁਸਤੀ ਬਖਸ਼ੇ ਬਸ ਤੁਹਾਡੇ,
ਹਾਂ।
ਨਹੀਂ ਵੀਰ ਜੀ, ਤੁਹਾਨੂੰ ਵੀ ਨਾਲ ਹੀ ਬਖਸ਼ੇ
ਹਾਂ,
ਨਾਲ ਭਾ ਤੁਹਾਨੂੰ ਵੀ
ਵਾਹਿਗੁਰੂ।
ਤੰਦਰੁਸਤੀ ਬਖਸ਼ੇ।
ਪਸੰਦ
ਦੇਵੇ
ਮਹਾਰਾਜ ਤੁਹਾਨੂੰ
ਆਇਆ
ਹਾਂਜੀ।
ਹਾਂ,
ਇੰਨਾ ਦਵੇ,
ਸਾਰਾ ਕੁਝ ਹੈ?
ਆਹੋ।
ਇੰਨਾ ਮਹਾਰਾਜ ਖੁਸ਼ ਰੱਖੇ ਤੁਹਾਨੂੰ।
ਹਾਂ।
ਮੇਰੀ ਧੀ ਨੂੰ ਪਸੰਦ ਸਾਰਾ ਕੁਛ ਹੈਂ?
ਹਾਂਜੀ।
ਹਾਂ, ਲਓ ਜੀ, ਲਓ ਜੀ, ਲਓ ਜੀ, ਸਭ ਤੋਂ ਪਹਿਲਾਂ ਕੋਈ ਫੋਨ ਬਾਹਰ ਸੁਣਦੇ ਹੁਣ।
ਤੇ ਉਹਦੇ ਪੈਸੇ ਦੋ ਜੁੱਤੀ ਦੇ।
ਰਹਿਣ ਦੇ, ਮੈਂ ਰਹਿਣ ਦੇ, ਘਰੋਂ ਆਉਂਦੇ ਹੋਣਾ ਏ।
ਲਓ ਜੀ, ਲਓ ਜੀ,
ਇਹਦੀ ਜੁੱਤੀ ਲੈ ਲੈਣੀ ਆਪਣੇ ਨਾਪ ਦੀ, ਠੀਕ ਹੈ? ਜੁੱਤੀ ਅਸੀਂ ਤਾਂ ਨਹੀਂ ਲਿਆਂਦੇ ਵੀ ਪਤਾ ਨਹੀਂ ਨਾਪ ਪੂਰਾ ਆਵੇ ਕਿ ਨਾ
ਨਹੀਂ ਨਹੀਂ, ਉਹ ਦੀਦੀ ਦੇ।
ਠੀਕ ਹੈ।
ਆਵੇ,
ਹਾਂਜੀ ਹਾਂਜੀ।
ਹਾਂਜੀ।
ਤੇ ਜੁੱਤੀ ਤੁਸੀਂ ਆਪਣੇ ਨਾਪ ਦੀ ਲੈ ਲੈਣੀ। ਤੇ ਇਹਨੂੰ ਹੁਣ ਸੀਨੇ ਦੇ ਦਿਓ ਜਿਹੜਾ ਜਿਹੜਾ ਸਵਾਉਣਾ ਵਾ ਆ।
ਅੱਜ ਵਾਹਿਗੁਰੂ ਜੀ ਮੈਂ ਨੀਂਦ ਸੌਖੀ, ਅੱਜ ਨੀਂਦ ਸੌਖੀ ਮੈਂ ਸੌਣਾ ਹੈ।
ਆਏ
ਸਹੀ ਗੱਲ, ਮੈਨੂੰ ਨੀਂਦ ਨਹੀਂ ਆਉਂਦੀ ਹੁੰਦੀ।
ਹੁੰਦਾ ਆ ਇਹ ਵੀ, ਹਾਂ,
ਆਏ ਹਾਏ ਹਾਏ,
ਹਾਂਜੀ।
ਸਹੀ ਹੁੰਦਾ ਆ।
ਹੋਰ
ਹਾਂ, ਮਹਾਰਾਜ ਠੀਕ ਹੈ, ਹੁੰਦਾ ਆ।
ਇਹ ਮਨ ਕਰਦੀ ਹੁੰਦੀ ਸੀ ਹੋਰ ਤਰ੍ਹਾਂ, ਮੈਂ ਨਹੀਂ ਹਾਂ ਭਾਵੇਂ ਮੈਂ ਤੇ ਆਸੇ ਪਾਸੇ ਹੋ ਕੇ ਕਰਦੀ, ਪਰ ਮੈਨੂੰ ਆਂਦੀ ਨਹੀਂ ਨਾ, ਏਦਾਂ ਤੂੰ ਨਹੀਂ ਕਰਨਾ, ਮੇਰੇ ਲਾਗੇ ਨਾ ਕਰੀ।
ਹਾਂ। ਹਾਂ।
ਜੇ ਮਾੜਾ ਜਿਹਾ ਉਦਾਸ ਹੁੰਦੀ ਸੀ, ਮੇਰੇ ਘਬਰਾਹਟ ਪੈਂਦੀ ਸੀ ਵੀ ਤੂੰ ਏਦਾਂ ਕਰਦੀ ਆ।
ਆਹੋ।
ਇਹ ਮਾਤਾ,
ਆਹੋ।
ਹਾਂਜੀ।
ਹਾਂ ਹਾਂਜੀ, ਮੈਨੂੰ ਪਤਾ ਜੀ,
ਇਹ ਮੰਮੀ ਆ।
ਹਾਂਜੀ।
ਮੈਨੂੰ ਪਤਾ ਜੀ, ਤੁਹਾਡੇ ਤੋਂ ਪਹਿਲਾਂ ਸਾਨੂੰ ਪਤਾ ਲੱਗ ਗਿਆ। ਹੈਂ ਹੈਂ ਹੈਂ।
ਚਲੋ
ਤੇ ਪੁੱਤ ਮਹਿੰਦੀ ਨੀ ਲਾਈ?
ਮਹਿੰਦੀ ਲਾਗੇ ਜੀ ਲਾਊਗੀ ਨਾ।
ਲੱਗੇ ਲਾਉਣੀ?
ਹਾਂਜੀ।
ਹੈਂ,
ਇਹ ਆਪਣੇ ਕੋ ਹੈਗਾ ਭਲਾ ਤਰਨ ਤਾਰਨ ਤੋਂ ਕੋਈ ਹੋਰ? ਆਪਾਂ ਵੇਖਾਂਗੇ, ਵੀਡੀਓ ਪਾਵਾਂਗੇ, ਕਈ ਭੈਣਾਂ ਤਿਆਰ ਕਰਨ ਵਾਲੀਆਂ ਫੋਨ ਕਰਦੀਆਂ ਹੁੰਦੀਆਂ ਨੇ, ਤੇ ਫੋਨ ਕਰਕੇ ਵੇਖਾਂਗੇ, ਜੇ ਤੇ ਕੋਈ ਹੋਊਗਾ ਤਾਂ ਤੁਹਾਡੇ ਨਾਲ ਗੱਲ ਕਰਾ ਦਾਂਗੇ, ਤੁਹਾਡਾ ਹੀ ਨੰਬਰ ਦੇ ਦਾਂਗੇ, ਤੇ ਜੇ ਨਹੀਂ ਹੋਇਆ ਤੇ ਫਿਰ ਤੁਹਾਨੂੰ ਆਪ ਹੀ ਕਰਨਾ ਪਏਗਾ, ਹਨਾ।
ਹਾਂਜੀ। ਠੀਕ। ਹਾਂਜੀ। ਕੋਈ ਗੱਲ ਨਹੀਂ, ਹਾਂਜੀ।
ਠੀਕ ਆ।
ਤੇ ਬਾਕੀ ਕਾਫੀ ਭੈਣਾਂ ਕਹਿੰਦੀਆਂ ਹੁੰਦੀਆਂ ਵੀ ਸਾਨੂੰ ਮੌਕਾ ਦਿਓ ਤਿਆਰ ਕਰਨ ਦਾ ਜਾਂ ਕੁਛ।
ਹਾਂਜੀ।
ਤੇ ਵੈਸੇ ਸੋਚਿਆ ਤੇਰਾ ਕਿੱਥੋਂ ਤਿਆਰ ਹੋਣਾ?
ਹਜੇ ਤਾਂ ਕੁਝ ਨਹੀਂ ਸੋਚਿਆ ਵੀ।
ਚਲੋ ਕੋਈ ਗੱਲ ਨਹੀਂ, ਮਹਾਰਾਜ ਨੇ ਚਾਹਿਆ ਤੇ ਕੀ ਪਤਾ
ਹਾਂਜੀ।
ਸੋਹਣਾ ਸੁਨੱਖਾ ਬੱਚਾ ਵਾ ਤੇ ਉਹ ਮਾੜਾ ਮੋਟਾ ਵੀ ਤਿਆਰ ਹੋ ਕੇ ਸੋਹਣੇ ਸੋਹਣੇ ਸੁਨੱਖੀ ਲੱਗਣ ਦਾ
ਜੋ ਤੁਸੀਂ ਸੋਚਿਆ ਵੀ ਨਾ ਹੋਵੇਗਾ।
ਹਾਂਜੀ।
ਭੈਣੀ।
ਹਾਂ, ਮਹਾਰਾਜ ਨੇ ਬੜਾ ਸੋਹਣਾ ਰੂਪ ਬੜਾ ਸੋਹਣਾ
ਹੈਂ,
ਹਾਂਜੀ।
ਦਿੱਤਾ।
ਹਾਂ, ਸਹੀ ਗੱਲ।
ਤੇ ਕੋਈ ਨਹੀਂ, ਅਗਲੇ ਪਾਸੇ ਮਹਾਰਾਜ ਤੈਨੂੰ ਬਹੁਤ ਸੁੱਖ ਦੇਵੇ।
ਹਾਂ, 44 ਸਾਲ ਉਮਰ ਹੈ।
ਸਾਲ ਹੋ ਗਏ ਉਹਨੇ।
ਇਹ ਪਹਿਲਾ ਬੱਚਾ?
ਹਾਂਜੀ।
ਵਿਆਹੁਣ ਲੱਗੇ ਹੋ? ਨਹੀਂ, ਪਹਿਲਾਂ ਮੁੰਡਾ ਵਿਆਹਿਆ।
ਹਾਂਜੀ, ਪਹਿਲਾ ਮੁੰਡਾ ਵਿਆਹਿਆ।
ਪਹਿਲਾ ਮੁੰਡਾ ਵਿਆਹਿਆ। ਮੁੰਡਾ ਵੱਡਾ ਸਭ ਤੋਂ?
ਹਾਂਜੀ, ਮੁੰਡਾ ਵੱਡਾ।
ਹਾਂ।
ਤੇ ਇੱਕ ਛੋਟੀ ਗੁੱਡੀ ਆ ਤੇ ਉਹ ਨਰੇਗਾ ਤੇ ਗਈ ਆ, ਸ਼ਾਮ 5-6 ਵਜੇ ਉਹਨੇ ਆਉਣਾ।
ਹੂੰ। ਅੱਛਾ, ਛੋਟੀ ਗੁੱਡੀ ਇੱਕ।
ਹਾਂਜੀ।
ਇਹ ਵੱਡੀ ਗੁੱਡੀ?
ਇਹ ਛੋਟੀ ਗੁੱਡੀ ਤੋਂ ਇਹ ਵੱਡੀ ਆ।
ਇਹ ਵੱਡੀ ਹੈ। ਇਹ ਤਾਂ 11 ਤਰੀਕ ਵਿਆਹ?
ਹਾਂਜੀ। ਹਾਂਜੀ।
12 ਨੂੰ।
11 ਤੇ 12 ਤਰੀਕ ਵਿਆਹ।
ਹਾਂਜੀ, ਰਹਿ ਗਏ ਸਿਰਫ ਗਿਣਤੀ ਦੇ ਵੀ 8 ਕੁ 9 ਕੁ ਦਿਨ ਹੀ ਰਹਿ ਗਏ ਆ।
ਹਾਂਜੀ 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 ਹਾਂਜੀ।
ਹਾਂਜੀ,
ਅੱਜ 1 ਤਰੀਕ ਹੋ ਗਈ।
ਠੀਕ ਹੈ।
ਤੇ 7 ਤਰੀਕ ਨੂੰ ਐਤਵਾਰ ਚੂੜੀਆਂ ਪੈਣੀਆਂ।
7 ਤਰੀਕ ਨੂੰ ਐਤਵਾਰ।
ਹਾਂਜੀ।
ਠੀਕ ਹੈ, ਠੀਕ ਹੈ।
ਛੇਤੀ ਆ, ਛੇਤੀ ਆ।
ਬਹੁਤ ਵਧੀਆ, ਬਹੁਤ ਵਧੀਆ। ਹਾਂ, ਸਹੇਲੀਆਂ ਆਉਣੀਆਂ ਫਿਰ? ਸਹੇਲੀਆਂ, ਸਹੇਲੀਆਂ ਆਉਣੀਆਂ
ਛੇਤੀ ਆਉਣਾ ਈ, ਭੱਜਾ ਜਾ। ਅਸੀਂ ਥੋਰੇ ਲੈ ਕੇ ਬਿਸਕੁਟ ਤੇ ਭੁਜੀਆ ਲੈ ਆਵੇ।
ਹੈਂ? ਨਾ ਨਾ, ਕੋਈ ਲੈ ਆਉਣਾ। ਇੱਧਰ ਆ ਜਾ,
ਆ ਜਾ ਪੁੱਤ।
ਭੱਜਾ ਜਾ, ਭੱਜਾ ਭੱਜਾ।
ਇੱਧਰ ਇੱਧਰ। ਨਹੀਂ ਛਕਣਾ ਨਹੀਂ ਇਹ ਕੁਛ ਨਹੀਂ।
ਤੇ ਉਹੀ ਆ ਵੀ ਚੱਲ ਅਸੀਂ ਆਖਿਆ ਚੱਲ ਇਹ ਬੜਾ ਹੀ ਮੈਂਬਰਾਂ ਸਰਪੰਚਾਂ ਦੇ ਤਰਲੇ ਕੱਢੇ, ਰੋਜ਼ ਹੀ ਗੇੜੇ ਮਾਰਦੀ, ਰੋਜ਼ ਹੀ ਅੱਜ ਆਉਂਦੀ ਆ।
ਕੌਣ ਤੁਸੀਂ? ਤੁਸੀਂ ਮਾਰੇ?
ਹਾਂਜੀ।
ਤੁਸੀਂ ਮਾਰੇ ਕਿਹੜੇ ਆਏ ਤੇ ਨਹੀਂ, 1 ਰੁਪਈਆ ਵੀ ਨਹੀਂ ਦਿੱਤਾ ਕਿਸੇ ਨੇ?
ਹਾਂਜੀ, ਤੇ ਕੋਈ ਨਹੀਂ ਆਇਆ ਵੀ। ਨਾ, ਹਜੇ ਕਿਸੇ ਨੇ ਕੁਝ ਨਹੀਂ ਦਿੱਤਾ।
ਕਿਸੇ ਨੇ ਕੁਛ ਨਹੀਂ।
ਤੇ
ਹਾਰ ਕੇ ਮੇਰਾ ਬੱਚਾ ਛੋਟਾ ਜਿਹਾ, ਉਹਨਾਂ ਫਿਰ ਵੀਡੀਓ ਕੱਢੀ ਮੇਰੇ ਫੋਨ ਤੇ।
ਹਾਂ
ਫਿਰ ਉਹਨਾਂ ਨੇ ਤੁਹਾਨੂੰ ਮੁੜ ਕੇ ਬਾਅਦ ਵਿੱਚ ਮਤਲਬ ਫੋਨ ਲਾਇਆ।
ਹਾਂ।
ਇਹਨਾਂ ਇਹ ਮੁੜ ਕੇ ਫਿਰ ਮਨ ਕਰਦੇ ਸੀ ਹੋਰ ਤਰ੍ਹਾਂ ਤੇ ਮੈਂ ਕਿਹਾ ਨਾ ਏਦਾਂ ਨਾ ਕਰ, ਕੋਈ ਗੱਲ ਨਹੀਂ ਆ।
ਹੂੰ ਹੂੰ।
ਰਿਸ਼ਤਾ ਹੋਏ ਨੂੰ ਕਿੰਨਾ ਟਾਈਮ ਹੋ ਗਿਆ?
ਉਹ 3 ਕੁ ਮਹੀਨੇ ਹੀ ਹੋਏ ਅਜੇ।
ਅੱਛਾ, 3 ਮਹੀਨੇ ਹੋਏ ਆ।
ਤੇ ਹਾਂਜੀ।
ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਤੇ ਮੈਂ ਰੋਜ਼ ਜਾਂਦੀ ਆ, ਮੋੜ ਆਉਂਦੀ ਆ, ਰੋਜ਼ ਜਾਂਦੀ ਆ।
ਕਿਉਂ ਆਪ ਰਹਿੰਦੇ ਢਿੱਲੇ ਮੱਠੇ ਇਦਾਂ ਹੀ, ਕਦੀ ਕੁਝ, ਕਦੀ ਦਾੜ ਪੀੜ ਹੁੰਦਾ ਵੀ, ਕਦੀ ਇਹਨਾਂ ਨੂੰ ਕੁਝ ਹੋ ਗਿਆ।
ਤੇ
ਹੂੰ
ਤੇ ਫਿਰ ਮੈਂ ਆਖਿਆ ਕਿ ਕੋਈ ਗੱਲ ਨਹੀਂ, ਆਪਾਂ ਵਿਆਹ ਦੇਈਏ। ਫਿਰ ਉਹਨਾਂ ਵੀ ਇਹ ਗੱਲ ਆਖੀ ਵੀ ਜਿੰਨੇ ਤੁਸੀਂ ਬੰਦੇ ਆਖੋਗੇ ਅਸੀਂ ਓਨੇ ਆਵਾਂਗੇ।
ਹੂੰ। ਬਹੁਤ ਵਧੀਆ, ਵਧੀਆ ਵਧੀਆ ਗੱਲ ਆ।
ਹਾਂਜੀ
ਵਧੀਆ, ਆਹੀ ਤੇ ਸਭ ਤੋਂ ਵੱਡੀ ਗੱਲ ਹੈ।
ਹਾਂ
ਹਾਂਜੀ
ਸਭ ਤੋਂ ਵੱਡੀ ਗੱਲ ਆ। ਤੇ ਮਹਾਰਾਜ ਨੇ ਤਰਸ ਕੀਤਾ ਵਾ ਜਿਹੜਾ ਆਪਸ ਦੇ ਵਿੱਚ ਮੇਲ ਕਰਾਤਾ।
ਹਾਂਜੀ
ਹਾਂਜੀ।
ਹਾਂਜੀ, ਵੀਡੀਓ ਵੇਖਣੀ ਸੀ ਤੁਸੀਂ ਤੇ
ਹਾਂਜੀ
ਹਾਂਜੀ।
ਹਨਾ, ਇੱਥੋਂ ਇੱਕ ਚੀਜ਼ ਪਤਾ ਲੱਗਦੀ ਹੈ ਨਾ ਲਵਪ੍ਰੀਤ, ਕਿ ਵੀਡੀਓ ਹੋਣੀ ਬੜੀ ਜ਼ਿਆਦਾ ਜ਼ਰੂਰੀ ਹੈ।
ਹਾਂਜੀ
ਕਹਿਣ ਵਾਲੇ ਨਾ ਕਈ ਸਾਨੂੰ ਕਹਿ ਦਿੰਦੇ ਆ ਕਿ ਤੁਸੀਂ ਵੀਡੀਓ ਕਿਉਂ ਬਣਾਉਂਦੇ ਹੋ। ਹੁਣ ਜੇ ਵੀਡੀਓ ਬਣੀ ਸੀ ਤੇ ਉਹ
ਹਾਂਜੀ
ਹਾਂਜੀ।
ਤੁਹਾਡੇ ਸਾਹਮਣੇ ਆ ਗਈ ਤੇ
ਹਾਂ
ਹਾਂ
ਹਾਂਜੀ, ਆ ਗਏ ਆ।
ਤੁਹਾਨੂੰ ਪਤਾ ਲੱਗ ਗਿਆ।
ਹਾਂ
ਜ਼ਰੂਰੀ ਨਹੀਂ ਹੈ ਕਿ ਕੋਈ ਮਦਦ ਕਰਨ ਵਾਲਾ ਹੀ ਅੱਗੇ ਆਵੇ, ਕੋਈ
ਹਾਂ,
ਮਦਦ ਵਾਲਾ।
ਮਦਦ ਲੈਣ ਵਾਲੇ ਵੀ ਅੱਗੇ ਆਉਂਦੇ
ਲੈਣ ਵਾਲੇ ਜ਼ਿਆਦਾ,
ਹਾਂਜੀ
ਹਾਂਜੀ।
ਹਾਂ
ਹਨਾ।
ਜ਼ਿਆਦਾਤਰ ਮਦਦ ਲੈਣ ਵਾਲੇ ਹੀ ਸਾਨੂੰ ਫੋਨ ਕਰਦੇ ਆ।
ਹਾਂਜੀ ਹਾਂਜੀ
ਹੁਣ ਤੁਹਾਡੇ ਕੋਲ ਆਉਂਦੇ ਆਉਂਦੇ, ਰਸਤੇ 'ਚ ਆਉਂਦੇ ਆਉਂਦੇ ਪਤਾ ਨਹੀਂ ਸਾਨੂੰ ਕਿੰਨੇ ਫੋਨ ਆਏ ਆ ਵਿਆਹ ਵਾਸਤੇ।
ਹਾਂਜੀ
ਹਾਂਜੀ।
ਤੇ ਹੁਣ ਇੱਕ ਹੋਰ ਭੈਣ, ਸ਼ਾਇਦ ਤੁਸੀਂ ਪਤਾ ਨਹੀਂ ਵੇਖੀ ਹੋਵੇ ਵੀਡੀਓ, ਤਿੰਨ ਕੁੜੀਆਂ ਨੇ, ਉਹਨਾਂ ਦੇ 12 ਸਾਲ ਹੋ ਗਏ, ਮਾਂ ਪਿਓ ਨਹੀਂ ਹੈਗੇ ਉਹਨਾਂ ਦੇ ਕੋਲ,
ਹਾਂਜੀ ਹਾਂਜੀ
ਹਾਂਜੀ
ਹਨਾ। ਤੇ ਉਹਨਾਂ ਦਾ ਸਾਰਾ ਪ੍ਰਬੰਧ ਕਰਨਾ ਅਜੇ ਉਹਦਾ ਵਿਆਹ ਜਿਹੜਾ ਉਹਦੀ ਤਰੀਕ ਵੀ ਰੱਖਣੀ ਹੈ।
ਹਾਂਜੀ।
ਤੇ ਉਹਨਾਂ ਦੇ ਘਰ 'ਚ ਤਾਂ ਕੋਈ ਹੈ ਹੀ ਨਹੀਂ ਹੈ ਕਿ ਜਿਹਨੇ ਭੱਜ ਦੌੜ ਕਰ ਲੈਣੀ ਹੈ।
ਹਾਂ ਹੁੰਦਾ।
ਹਾਂਜੀ।
ਭਾਵੇਂ ਮਾਂ ਪਿਓ ਤੇ ਪੱਲੇ ਕੁਛ ਹੋਵੇ ਭਾਵੇਂ ਨਾ ਹੋਵੇ, ਪਰ ਕਈ ਵਾਰੀ ਹੁੰਦਾ ਕਿ ਸਿਰ ਤੇ ਹੋਣ ਨਾ ਮਾਂ ਪਿਓ, ਤੇ
ਬਹਿ ਜਾ ਪੁੱਤ।
ਹਾਂਜੀ।
ਹੂੰ।
ਬੱਚਿਆਂ ਨੂੰ ਮਤਲਬ ਕਿਤੇ ਨਾ ਕਿਤੇ ਮਾਂ ਪਿਓ ਤੇ ਫਿਕਰ ਹੁੰਦੀ ਹੈ ਕਿ ਉਹਨਾਂ ਨੇ
ਹਾਂ
ਇਹੀ ਨਾ
ਕਰਨਾ।
ਹਾਂ ਹਾਂ।
ਰਾਤ ਨੂੰ ਸੋਚ ਆਉਂਦੀ ਆ ਕਿ ਅੱਜ ਇਹਨਾਂ ਦਾ ਪਿਓ ਹੁੰਦਾ ਤੇ ਚਲੋ ਉਹਨਾਂ ਬੰਦੇ ਨੇ ਜਿਹੜਾ ਵੀਰ ਜੀ ਕਰ ਲੈਣਾ ਵਾ, ਭੱਜ ਨੱਸ ਕਰ ਲੈਣੀ ਆ, ਤੇ ਜਨਾਨੀ ਨੇ ਕਿਸੇ ਦੇ ਘਰ ਜਾਣਾ ਜਿਹੜਾ ਸੋਚ ਕੇ ਜਾਣਾ ਵਾ।
ਹਾਂ, ਔਰਤ ਕੋ ਨਹੀਂ ਨਹੀਂ, ਸਹੀ ਗੱਲ ਹੈ, ਸਹੀ ਗੱਲ ਹੈ,
ਤੇ ਜੇ ਗਾੜੀ ਜਾ ਕੇ ਬੰਦੇ ਨੂੰ ਆਖਣਗੇ ਤੇ ਤੁਹਾਨੂੰ ਪਤਾ ਅੱਜ ਕੱਲ੍ਹ ਮਾਹੌਲ ਜਿਹੋ ਜਿਹਾ ਚੱਲਣ ਦਿਆ, ਮੂੰਹ ਨਹੀਂ ਫੜ ਲੈਣਾ ਕਿਸੇ ਦਾ।
ਸਹੀ ਗੱਲ ਹੈ, ਸਹੀ ਗੱਲ ਤੁਹਾਡੀ।
ਅਸੀਂ ਤੇ ਇਸ ਤਰ੍ਹਾਂ
ਅੱਜ ਕੱਲ੍ਹ ਤੇ।
ਕੋਈ ਗੱਲ ਨਹੀਂ, ਬਾਕੀ ਕਹਿੰਦੇ ਹੁੰਦੇ ਆ ਰੰਭਣ ਦੀ ਗੱਲ ਹੁੰਦੀ ਆ।
ਵੀਰ ਜਾਂਦੇ ਆ ਤੇ ਹੋ ਆਉਂਦੇ ਆ,
ਹਾਂਜੀ।
ਕੀ ਪਤਾ ਅੱਜ ਅਸੀਂ ਆਏ, ਕੱਲ ਨੂੰ ਕੋਈ ਹੋਰ, ਕਈ ਹੋਰ
ਸ਼ਾਮਾਂ ਨੂੰ ਤੁਹਾਡੇ ਘਰ ਆਉਂਦੇ ਆ, ਕਦੀ ਆ ਦਿੰਦੇ ਆ ਰੋਜ਼ਾਂ ਨੂੰ
ਹਾਂ,
ਹੋਰ ਸੋਹਣਾ ਹੋ ਜੇ।
ਆ ਲੈਂਦੇ।
ਆ ਲੈਂਦੇ ਪੁੱਤ, ਖਲਾ।
ਨਹੀਂ ਨਹੀਂ, ਆਪਾਂ ਛਕਣਾ ਨਹੀਂ ਕੁਛ, ਆਪਾਂ ਚਾਹ ਹੀ ਛਕ ਲੈਂਦੇ ਹਾਂ ਬਸ।
ਕੋਈ ਨਹੀਂ, ਫੜ ਲਓ, ਲੈ ਲਓ।
ਚਾਹ ਵੀ ਮੈਂ ਥੋੜ੍ਹੀ ਪੀਣੀ।
ਆਹ ਮੁੰਡੇ ਨੂੰ ਮੈਂ ਘੱਲਿਆ ਸੀ।
ਕੋਈ ਗੱਲ ਨਹੀਂ।
ਥੋੜੀ ਆ ਬਾਬਾ।
ਨਹੀਂ ਪੁੱਤ, ਬਸ ਇੰਨੀ ਛਕ ਲਈ।
ਇੱਕ ਕੱਪ ਲੱਗ ਰੱਖ।
ਨਹੀਂ ਨਹੀਂ, ਪੂਰਾ
ਚਾਹ ਮੈਂ ਪੁੱਤ ਪੀਂਦੀ ਨਹੀਂ। ਵੀਰ ਨੂੰ ਪੀ ਲੈ ਪੁੱਤ, ਪੀ ਲੈ ਕੋਈ।
ਦੁੱਧ ਗਰਮ ਕਰ ਵੀ ਯਾਰ।
ਨਹੀਂ ਨਹੀਂ, ਕਿਸੇ ਚੀਜ਼ ਦੀ ਲੋੜ ਨਹੀਂ।
ਨਾ ਨਾ, ਬਸ।
ਹਾਂ, ਪਰ ਛਕ ਲਓ, ਛਕ ਲਓ ਹੁਣ।
ਅੱਧੀ ਕਰ ਲਿਆ।
ਚੰਗਾ ਜੀ, ਚੰਗਾ ਜੀ।
ਹਾਂਜੀ, ਇਸ ਤਰ੍ਹਾਂ ਪੈਸਾ ਪੁਣਾ ਕੰਧ ਵੀ ਨੀ ਅਜੇ ਹੋਣ ਡਈ।
ਕੰਧ ਇੱਟਾਂ ਲਾਈਆਂ ਉੱਤੇ ਹਨਾ, ਇਹ ਤੁਹਾਡੀਆਂ ਇੱਟਾਂ ਡਿੱਗ ਪੈਣੀਆਂ।
ਹਾਂਜੀ।
ਫੇਰ ਬੜੀ ਯਾਰ ਡਿੱਗੀ, ਫੇਰ ਇਸ ਤਰ੍ਹਾਂ ਉੱਤੇ ਰੱਖ ਦਈ ਦੀਆਂ, ਡਿੱਗ ਪੈਂਦੀ, ਫੇਰ ਰੱਖ ਦਈ ਦੀਆਂ।
ਹੂੰ ਹੂੰ।
ਚਲੋ ਸ਼ੁਰੂ ਤੋਂ ਆਪ ਚਲਾਕ ਚੁਸਤ ਹੁੰਦੇ ਤੇ ਕੁਝ ਗਾੜੀ ਪੁੱਤ ਵੀ ਉਹੋ ਜਿਹਾ ਨਿਕਲਿਆ ਤੇ ਕੀ ਕਰ ਲੈਣਾ ਸੀ।
ਚਲੋ। ਹੂੰ ਹੂੰ ਹੂੰ।
ਤੁਹਾਨੂੰ ਪਤਾ ਇੱਕ ਜੀ ਜਿਹੜਾ ਹੋਵੇ ਨਾ
ਭੈਣੇ, ਕਿਸਮਤ ਮਾੜੀ
ਹਾਂਜੀ, ਬਹੁਤ ਜ਼ਿਆਦੇ।
ਚਲਾਕ, ਉਹਦੇ ਵਿੱਚ ਇੱਕ ਜੀ ਚਲਾਕ ਹੋਵੇ ਨਾ ਤੇ ਘਰ ਬਣ ਜਾਂਦਾ।
ਹਨਾ। ਕੋਈ ਰੱਬ ਤੇ ਰੋਸ ਹੈਗਾ? ਰੱਬ ਤੇ ਕੋਈ ਰੋਸ ਨਹੀਂ ਵੀ ਇੰਨਾ ਇੰਨਾ ਪਤੀ ਚਲਾ ਗਿਆ, ਪੁੱਤ ਇਹੋ ਜਿਹਾ ਨਿਕਲ ਆਇਆ, ਘਰ ਦੇ ਵਿੱਚ ਇੰਨੀ ਗਰੀਬੀ ਹੈ।
ਨਹੀਂ ਆ, ਏਦਾਂ ਨੀ ਕਰੀਦਾ ਹੁੰਦਾ।
ਕਦੀ ਰੋਸ ਆਇਆ ਕਦੀ? ਹੈਂ? ਨਹੀਂ, ਰੋਸ ਨਹੀਂ ਆਇਆ ਕਿ ਗਰੀਬੀ ਦੇ ਵਿੱਚ ਇੰਨੀ ਕੱਟ ਲਈ ਆ, ਜ਼ਿੰਦਗੀ ਲੰਘ ਗਈ ਹੈ।
ਜ਼ਿੰਦਗੀ ਲੰਘ ਗਈ ਆ।
ਇਹਨਾਂ ਚੱਲ ਮਹਾਰਾਜ ਬਾਬੇ ਗਾੜੀ ਇਹੋ ਹੱਥ ਜੋੜਦੇ, ਚੱਲ ਰੁੱਖੀ ਮਿੱਸੀ ਦਈ ਜਾਂਦਾ।
ਆਏ ਹਾਏ
ਇੰਨਾ ਹੀ ਮਹਾਰਾਜ ਗਾੜੀ ਅਰਦਾਸ ਕਰੀ ਦੀ ਵੀ ਮਹਾਰਾਜ ਰੁੱਖੀ ਮਿੱਸੀ ਦਈ ਜਾਵੀਂ।
ਹਾਏ ਹਾਏ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ, ਅਸੀਂ ਅਰਦਾਸ ਕਰਾਂਗੇ ਤੁਹਾਡੀ।
ਹਾਂਜੀ।
ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।